ਸਤਿਨਾਮ ਸੋਹੰਗ ਸਤਿਨਾਮ। ਹਰਿ ਸੋ ਹੀਰਾ ਸਾਢ ਕੈ, ਕਰਹਿ ਅੰਨ ਕੀ ਆਸ। ਤੇ ਨਰ ਦੋਜਖ ਜਾਹੇਂਗੇ, ਸਤ ਭਾਖੈ ਰਵਿਦਾਸ। ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਰਵਿਦਾਸ ਜਹ ਗ੍ਰੰਥ ਹੈ, ਪੜੇ ਸੁਣੇ ਮਨ ਲਾਏ। ਸਭ ਹੀ ਪਦਾਰਥ ਮਿਲੇਂਗੇ, ਇਸ ਸੇ ਸਭ ਵਰ ਪਾਏ। ਸਭ ਹੀ ਪਦਾਰਥ ਮਿਲੇਂਗੇ, ਇਸ ਸੇ ਸਭ ਵਰ ਪਾਏ। ਜਪੋ ਜੀ ਸਤਿਨਾਮ ਸੋਹੰ ਸਤਿਨਾਮ ਸਤਿਨਾਮ ਜੀਓ। ਸਾਹਿਬੇ ਕਮਾਲ, ਗੁਰੂਆਂ ਦੇ ਗੁਰੂ, ਚਬਰ ਸਤਰ ਦੇ ਮਾਲਕ, ਬੇਗਮਪੁਰ ਦੇ ਬਾਨੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ। ਸਾਜੀ ਨਿਵਾਜੀ ਪਰਮ ਸਤਿਕਾਰਯੋਗ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇੱਕ ਪਾਵਨ ਪਵਿੱਤਰ ਸ਼ਬਦ ਦੇ ਨਾਲ ਜੁੜਦੇ ਹਾਂ ਜੀ। ਸਤਿਗੁਰੂ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਾਨੂੰ ਸੰਸਾਰੀ ਜੀਵਾਂ ਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕੀ ਸਮਝਾ ਰਹੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ। ਆਓ ਸਭ ਤੋਂ ਪਹਿਲਾਂ ਗੁਰੂ ਜੀ ਦੇ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਕਰਦੇ ਹਾਂ ਜੀ, ਫਿਰ ਭਾਵ ਅਰਥਾਂ ਦੇ ਵੱਲ ਵਧਾਂਗੇ। ਸਤਿਨਾਮ ਸੋਹੰ ਸਤਿਨਾਮ ਸਤਿਨਾਮ ਜੀਓ। ਅੰਮ੍ਰਿਤ ਬਾਣੀ ਸਾਹਿਬ ਜਗਤ ਗੁਰੂ ਸਤਿਗੁਰੂ ਰਵਿਦਾਸ ਜੀਓ ਕੀ।
ਸ਼ਬਦ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿ ਥਿਰ ਨਾਹੀ। ਸੰਗ ਸਗਲ ਹੈ ਹਮ ਵੀ ਚਲਣਾ, ਦੂਰ ਗਵਨ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬੜਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਸਾਟ ਮੈਂ ਮੇਰਾ, ਹਿਰਦੇ ਨਾਮ ਸਮਾਰ ਸਵੇਰਾ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀਜੈ ਦਿਸੇ ਅੰਧਿਆਰਾ। ਕਹੈ ਰਵਿਦਾਸ ਨਿਦਾਨ ਦੀਵਾਨੈ, ਚੇਤਸ ਨਾਹੀ ਦੁਨੀਆ ਫਨ ਖਾਨੈ। ਚੇਤਸ ਨਾਹੀ ਦੁਨੀਆ ਫਨ ਖਾਨੈ। ਸੋ ਸਤਿਗੁਰਾਂ ਜੀ ਦੀ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਾਨੂੰ ਅਗਿਆਨਤਾ ਦੀ ਨੀਂਦ ਚੋਂ ਜਗਾ ਕੇ ਬਹੁ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰਕੇ ਨਾ ਆਪਣਾ ਜਿਹੜਾ ਪਰਲੋਕ ਦਾ ਹੈ ਰਸਤਾ ਹੈ, ਉਸ ਨੂੰ ਸਵਾਰਨ ਦਾ ਉਪਦੇਸ਼ ਬਖਸ਼ਿਸ਼ ਕਰਦੇ ਨੇ। ਗੁਰੂ ਜੀ ਸਮਝਾਉਂਦੇ ਨੇ, ਭਾਈ ਹੇ ਇਨਸਾਨ, ਤੂੰ ਇਸ ਸੰਸਾਰ ਦੇ ਵਿੱਚ ਜਨਮ ਲੈ ਕੇ ਨਾ ਬਹੁ ਪਰਮਪਿਤਾ ਪਰਮਾਤਮਾ ਨੂੰ ਭੁੱਲ ਗਿਆ ਹੈ। ਤੂੰ ਭੁੱਲ ਗਿਆ ਕਿ ਭਾਈ ਬਹੁ ਪਰਮਪਿਤਾ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਕਿਉਂ ਭੇਜਿਆ ਹੈ ਤੇ ਕਰ ਕੀ ਰਿਹਾ ਹੈ। ਗੁਰੂ ਜੀ ਸਮਝਾਉਂਦੇ ਨੇ, ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿ ਥਿਰ ਨਾਹੀ। ਜੋ ਦਿਨ ਚੜ੍ਹਿਆ ਗੁਰੂ ਪਿਆਰੇ ਸਾਧ ਸੰਗਤ ਜੀ, ਉਸਨੇ ਬੀਤ ਹੀ ਜਾਣਾ ਹੈ। ਜੋ ਦਿਨ ਆਵੇ ਸੋ ਦਿਨ ਜਾਹੀ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਇਸ ਸੰਸਾਰ ਦੇ ਵਿੱਚ ਆਇਆ ਹੈ ਨਾ, ਉਸ ਨੂੰ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਹੀ ਜਾਣਾ ਹੈ। ਪਰ ਗੁਰੂ ਪਿਆਰੇ ਸਾਧ ਸੰਗਤ ਜੀ, ਇਨਸਾਨ ਇਸ ਸੰਸਾਰ ਨੂੰ ਸੱਚ ਸਮਝ ਬੈਠਾ ਹੈ ਤੇ ਭੁੱਲ ਗਿਆ ਕਿ ਭਾਈ ਇੱਕ ਨਾ ਇੱਕ ਦਿਨ ਮੈਨੂੰ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੀ ਹੈ। ਤੇ ਅੱਜ ਗੁਰੂ ਪਾਤਸ਼ਾਹ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਜਗਾਉਣ ਦੇ ਲਈ ਆਏ ਨੇ ਗੁਰੂ ਪਿਆਰੇ ਸਾਧ ਸੰਗਤ ਜੀ, ਕਿ ਹੇ ਜੀਵਾ, ਤੇਰਾ ਇਸ ਸੰਸਾਰ ਦੇ ਵਿੱਚ ਰਹਿਣਾ ਇੱਕ ਪੰਛੀ ਦੀ ਤਰ੍ਹਾਂ ਹੈ। ਹਮੇਸ਼ਾ ਲਈ ਤੂੰ ਇਸ ਸੰਸਾਰ ਦੇ ਵਿੱਚ ਨਹੀਂ ਰਹੇਗਾ। ਜੋ ਦਿਨ ਆਵੇ ਸੋ ਦਿਨ ਜਾਹੀ।
ਕਰਨਾ ਕੂਚ ਰਹਿ ਥਿਰ ਨਾਹੀ, ਸੰਗ ਚਲਤਾ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸਾਰੇ ਸੰਗੀ ਸਾਥੀ ਜਾ ਰਹੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਅਸੀਂ ਨੇ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਦੂਰ ਗਵਣਾ ਸਿਰ ਉੱਪਰ ਮਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਮੌਤ ਨੂੰ ਅਸੀਂ ਦੂਰ ਸਮਝਦੇ ਹਾਂ ਨਾ, ਸਤਿਗੁਰੂ ਜੀ ਕਹਿੰਦੇ ਭਾਈ ਉਹ ਤਾਂ ਤੇਰੇ ਸਿਰ ਤੇ ਖੜੀ ਹੈ, ਪਤਾ ਨਹੀਂ ਕਦੋਂ ਪਰਮਪਿਤਾ ਪਰਮਾਤਮਾ ਦਾ ਬੁਲਾਵਾ ਆ ਜਾਏ। ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚੱਲਿਓ। ਜਦੋਂ ਪਰਮਪਿਤਾ ਪਰਮਾਤਮਾ ਦਾ ਬੁਲਾਵਾ ਆ ਗਿਆ ਨਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਵੀ ਸਾਥ ਨਹੀਂ ਜਾਏਗਾ। ਉੱਚੇ ਮੰਦਰ ਸਾਲ ਰਸੋਈ, ਏਕ ਕਰੀਫਣ ਰਹਿਣ ਨਾ ਹੋਈ। ਜਿਨ੍ਹਾਂ ਦਾ ਇਨਸਾਨ ਹੰਕਾਰ ਕਰਦਾ ਹੈ, ਉੱਚੇ ਉੱਚੇ ਮਹਿਲ ਮਨਾਰਿਆਂ ਦਾ, ਜ਼ਮੀਨ ਜਾਇਦਾਦ ਦਾ ਹੰਕਾਰ ਕਰਦਾ ਹੈ, ਪੈਸੇ ਦਾ ਹੰਕਾਰ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਤੇਰੇ ਨਾਲ ਕੁਝ ਨਹੀਂ ਜਾਣਾ, ਸਭ ਇੱਥੇ ਹੀ ਰਹਿ ਜਾਣਾ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਕਿਸ ਗੱਲ ਦਾ ਹੰਕਾਰ ਕਰੀਏ, ਕਿਸ ਗੱਲ ਦਾ ਮਾਣ ਕਰੀਏ, ਜਦੋਂ ਕੁਛ ਜਾਣਾ ਹੀ ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਭਾਈ ਜੋ ਤੇਰੇ ਨਾਲ ਜਾਵੇਗਾ ਉਸ ਦੀ ਕਦੇ ਕਮਾਈ ਹੀ ਨਹੀਂ ਕੀਤੀ। ਜਿਹੜਾ ਧਨ ਭਾਈ ਤੇਰੇ ਨਾਲ ਜਾਵੇਗਾ ਕਦੇ ਉਸ ਨੂੰ ਕਮਾਉਣ ਦੇ ਬਾਰੇ ਸੋਚਿਆ ਹੀ ਨਹੀਂ। ਹਮੇਸ਼ਾ ਗੁਰੂ ਪਿਆਰੀ ਸਾਧ ਸੰਗਤ ਜੀ ਇਨਸਾਨ ਮਾਇਆ ਦੇ ਪਿੱਛੇ ਭੱਜਦਾ ਰਿਹਾ, ਮਾਇਆ ਦੇ ਜਾਲ ਦੇ ਵਿੱਚ ਫਸ ਕੇ ਆਪਣਾ ਹੀਰਿਆਂ ਵਰਗਾ ਜਨਮ ਵਿਅਰਥ ਗਵਾ ਗਿਆ। ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਸਾਨੂੰ ਜਗਾਉਣ ਦੇ ਲਈ ਆਏ ਨੇ, ਭਾਈ ਜਾਗ ਜਾ, ਤੇਰਾ ਜਿਹੜਾ ਜਨਮ ਹੈ ਵਿਅਰਥ ਜਾ ਰਿਹਾ ਹੈ ਪ੍ਰਮਾਤਮਾ ਦੀ ਭਜਨ ਬੰਦਗੀ ਤੋਂ ਬਿਨਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਪਰਮਪਿਤਾ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ ਆਪਣੇ ਜੀਵਨ ਦੀ ਸੱਚਾਈ ਪਤਾ ਕਰਨ ਦੇ ਵਾਸਤੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਭੁੱਲ ਗਏ ਹਾਂ ਕਿ ਭਾਈ ਪਰਮਪਿਤਾ ਪਰਮਾਤਮਾ ਨੇ ਸਾਨੂੰ ਕਿਉਂ ਭੇਜਿਆ ਹੈ। ਅਸੀਂ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਇੰਨੇ ਫਸ ਗਏ ਹਾਂ ਕਿ ਗੁਰੂ ਪਿਆਰੀ ਸਾਧ ਸੰਗਤ ਜੀ ਇਸ ਸੰਸਾਰ ਨੂੰ ਸੱਚ ਸਮਝ ਬੈਠੇ, ਭੁੱਲ ਗਏ ਹਾਂ ਭਈ ਇੱਕ ਨਾ ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੀ ਹੈ। ਸਾਰੇ ਸੰਗੀ ਸਾਥੀ ਜਾ ਰਹੇ ਨੇ, ਸੰਗ ਚਲਤਾ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਰਾਸਤੇ ਤੋਂ ਅਸੀਂ ਨੇ ਜਾਣਾ ਹੈ ਬੜੀ ਦੂਰ ਹੈ, ਬੜੀ ਦੂਰ ਮੰਜ਼ਿਲ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਇਸ ਲਈ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਰੋਜ਼ ਜਗਾਉਂਦੇ ਨੇ, ਭਾਈ ਜਾਗ ਜਾ, ਕਿਆ ਸੋਇਆ ਤੂੰ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਭਾਈ ਅਗਿਆਨਤਾ ਰੂਪੀ ਨੀਂਦ ਨੂੰ ਤਿਆਗ ਕੇ ਜਾਗ ਜਾ ਭਾਈ, ਜਾਗ ਦੇ ਅਗਿਆਨਤਾ ਦੀ ਨੀਂਦ ਨੂੰ, ਉਹ ਪਰਮਪਿਤਾ ਪਰਮਾਤਮਾ ਦੇ ਸਿਮਰਨ ਭਜਨ ਬੰਦਗੀ ਦੇ ਨਾਲ ਜੁੜ ਜਾ, ਇਹ ਤੈਨੂੰ ਵਾਰ-ਵਾਰ ਜਨਮ ਨਹੀਂ ਮਿਲੇਗਾ।
ਤੈਨੂੰ ਉਹ ਪਰਮਪਿਤਾ ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਭੇਜਿਆ ਸੀ ਆਪਣੇ ਜੀਵਨ ਦੀ ਸੱਚਾਈ ਪਤਾ ਕਰਨ ਵਾਸਤੇ। ਤੈਂ ਜੀਵਨ ਜਗ ਸੱਚ ਕਰ ਜਾਣਾ ਭਾਈ, ਤੈਂ ਆਪਣੇ ਜੀਵਨ ਨੂੰ ਸੱਚ ਕਰਕੇ ਜਾਣਾ ਸੀ। ਪਰ ਭਾਈ ਤੂੰ ਸੰਸਾਰੀ ਮਾਇਆ ਦੇ ਵਿੱਚ ਫਸ ਕੇ, ਅਡੰਬਰਾਂ ਪਖੰਡਾਂ, ਕਾਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਫਸ ਕੇ ਭੁੱਲ ਗਿਆ ਕਿ ਭਾਈ ਉਹ ਪਰਮਪਿਤਾ ਪਰਮਾਤਮਾ ਨੇ ਕਿਉਂ ਭੇਜਿਆ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਜੋ ਇਨਸਾਨ ਹੈ ਨਾ, ਪਰਮਪਿਤਾ ਪਰਮਾਤਮਾ ਦੇ ਬਾਰੇ ਕੁਝ ਜਾਣਦਾ ਹੀ ਨਹੀਂ। ਰੋਜ਼ ਗੁਰੂ ਘਰਾਂ ਚੋਂ ਆਵਾਜ਼ ਆਉਂਦੀ ਹੈ, ਭਾਈ ਜਾਗ ਜਾ। ਗੁਰੂ ਜੀ ਰੋਜ਼ ਹੋਕਾ ਦਿੰਦੇ ਨੇ, ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਕਿ ਭਾਈ ਸੱਚ ਦੇ ਨਾਮ ਦਾ ਕੋਈ ਵਪਾਰੀ ਹੈ ਜੋ ਆ ਕੇ ਮੇਰੇ ਨਾਲ ਸੱਚ ਦਾ ਵਪਾਰ ਕਰ ਸਕੇ। ਮੇਰਾ ਜਿਹੜਾ ਟਾਂਗਾ ਹੈ, ਬੈਲ ਗਾਡੀ ਹੈ, ਸੱਚ ਦੇ ਨਾਮ ਦੇ ਨਾਲ ਭਰੀ ਹੋਈ ਹੈ। ਪਰ ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਇਨਸਾਨ ਹੈ, ਗੁਰੂਆਂ ਦੀ ਗੱਲ ਤਾਂ ਸੁਣਦਾ ਹੀ ਨਹੀਂ, ਪਰਮਾਤਮਾ ਦੇ ਬਾਰੇ ਕੁਝ ਜਾਣਦਾ ਹੀ ਨਹੀਂ। ਨਾਥ ਕਛੂ ਨਾ ਜਾਣੂ, ਮਨ ਮਾਇਆ ਕੇ ਹੱਥ ਵਿਕਾਨੂ, ਮਾਇਆ ਦੇ ਹੱਥੋਂ ਵਿਕਿਆ ਹੋਇਆ ਹੈ। ਪੰਜਾਂ ਦੂਤਾਂ ਨੇ ਗੁਰੂ ਪਿਆਰੇ ਸਾਧ ਸੰਗਤ, ਕਾਮ ਕ੍ਰੋਧ ਲੋਭ ਹੰਕਾਰ ਨੇ ਇਸ ਇਨਸਾਨ ਨੂੰ ਭਰਮਾਇਆ ਹੋਇਆ ਹੈ। ਇਨ ਪੰਚੋ ਮੇਰਾ ਮਨ ਜੋ ਵਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਇਹਨਾਂ ਪੰਜਾਂ ਤੇ ਕਾਬੂ ਪਾ ਲਓ, ਨਹੀਂ ਗੁਰੂ ਪਿਆਰੇ ਸਾਧ ਸੰਗਤ ਜੀ, ਹੀਰਿਆਂ ਵਰਗਾ ਜਨਮ ਵਿਅਰਥ ਚਲਾ ਜਾਏਗਾ। ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਅੱਜ ਸਾਨੂੰ ਜਗਾਉਣ ਦੇ ਲਈ ਆਏ ਨੇ। ਕਿਆ ਸੋਇਆ ਤੂੰ ਜਾਗ ਏ ਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਭਾਈ ਆਪਣੇ ਜੀਵਨ ਨੂੰ ਸੱਚ ਕਰਕੇ ਜਾਣ ਲਾ, ਨਹੀਂ ਬੜਾ ਪਛਤਾਉਣਾ ਪਵੇਗਾ ਉਹ ਪਰਮਪਿਤਾ ਪਰਮਾਤਮਾ ਦੇ ਦਰਬਾਰ ਦੇ ਵਿੱਚ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੇਕਰ ਜਾਏਗਾ, ਨਾਮ ਸਿਮਰ ਪਛਤਾਏਗਾ। ਜੇ ਗੁਰੂ ਪਿਆਰੇ ਸਾਧ ਸੰਗਤ ਜੀ ਪਰਮਪਿਤਾ ਪਰਮਾਤਮਾ ਦਾ ਸਿਮਰਨ ਨਾ ਕੀਤਾ, ਭਜਨ ਬੰਦਗੀ ਨਾ ਕੀਤੀ, ਤਾਂ ਬੜਾ ਪਛਤਾਉਣਾ ਪਵੇਗਾ। ਜੇ ਮਾਨਵਤਾ ਦੀ ਸੇਵਾ ਨਾ ਕੀਤੀ, ਆਪਣੇ ਜੀਵਨ ਨੂੰ ਸੱਚ ਕਰਕੇ ਨਾ ਜਾਣਿਆ, ਬੜਾ ਪਛਤਾਉਣਾ ਪਵੇਗਾ। ਕਿਉਂਕਿ ਉਹ ਪਰਮਪਿਤਾ ਪਰਮਾਤਮਾ ਦੇ ਦਰਬਾਰ ਦੇ ਵਿੱਚ ਸਾਡੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਹੋਵੇਗਾ। ਅਸੀਂ ਨੇ ਕਿੰਨੀ ਕੁ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕੀਤੀ ਹੈ, ਗੁਰੂ ਪਿਆਰੇ ਸਾਧ ਸੰਗਤ ਜੀ, ਇਸ ਦਾ ਲੇਖਾ ਜੋਖਾ ਹੋਵੇਗਾ। ਕਹੈ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਵੇਖਿਓ। ਗੁਰੂ ਪਿਆਰੇ ਸਾਧ ਸੰਗਤ, ਇਨਸਾਨ ਜੋ ਜੋ ਕਰਮ ਕਰਦਾ ਹੈ ਨਾ, ਜਦੋਂ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ, ਪਰਮਪਿਤਾ ਪਰਮਾਤਮਾ ਦੇ ਦਰਬਾਰ ਦੇ ਵਿੱਚ ਉਹੀ ਉਹੀ ਉਸ ਨੂੰ ਦਿਖਾਇਆ ਜਾਂਦਾ ਹੈ। ਇਨਸਾਨ ਮੁੱਕਰ ਨਹੀਂ ਸਕਦਾ ਕਿ ਭਾਈ ਮੈਂ ਤਾਂ ਇਹ ਕਰਮ ਕੀਤਾ ਹੀ ਨਹੀਂ। ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਜਗਾਉਂਦੇ ਨੇ, ਭਾਈ ਜਾਗ ਜਾ, ਅਗਿਆਨਤਾ ਦੀ ਨੀਂਦ ਨੂੰ ਤਿਆਗ ਦੇ। ਭਾਈ ਉਹ ਪਰਮਪਿਤਾ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਆਪਣੇ ਜੀਵਨ ਨੂੰ ਸੱਚ ਕਰਨ ਵਾਸਤੇ।
ਤੇਰੇ ਤੇ ਪਰਮਪਿਤਾ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਭਾਈ। ਤੈਨੂੰ ਪਰਮਪਿਤਾ ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਅਵਤਾਰਾਂ ਦੇ ਵਾਂਗ ਪੈਦਾ ਕੀਤਾ ਹੈ। ਆਪਣੇ ਜੀਵਨ ਦੀ ਸੱਚਾਈ ਨੂੰ ਪਤਾ ਕਰ, ਆਪਣੇ ਆਪ ਦੀ ਪਹਿਚਾਨ ਕਰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ ਭਾਈ। ਤੇਰੇ ਤੇ ਪਰਮਪਿਤਾ ਪਰਮਾਤਮਾ ਦੇ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ, ਆਪਣੇ ਆਪ ਦੀ ਪਹਿਚਾਨ ਕਰ ਲਾ ਭਾਈ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਗੁਰੂ ਜੀ ਸਾਨੂੰ ਜਗਾਉਣ ਦੇ ਲਈ ਆਏ ਨੇ। ਅੱਗੇ ਗੁਰੂ ਜੀ ਸਮਝਾਉਂਦੇ ਨੇ, ਜਿਨ ਜੀਉ ਦੀਆ ਸੋ ਰਿਜਕ ਅੰਬੜਾਵੇ, ਸਭ ਘਟ ਭੀਤਰ ਹਾਟ ਚਲਾਵੇ। ਤੋ ਗੁਰੂ ਪਿਆਰੇ ਸਾਧ ਸੰਗਤ, ਗੁਰੂ ਜੀ ਕਹਿੰਦੇ, ਭਾਈ ਬੇਟਾ ਤੂੰ ਫਿਕਰ ਨਾ ਕਰ, ਤੂੰ ਮਿਹਨਤ ਕਰ ਭਾਈ। ਜਿਸ ਪਰਮਪਿਤਾ ਪਰਮਾਤਮਾ ਨੇ ਤੈਨੂੰ ਜੀਵਨ ਬਖਸ਼ਿਆ ਹੈ ਨਾ, ਜਿਸ ਪਰਮਪਿਤਾ ਪਰਮਾਤਮਾ ਨੇ ਤੈਨੂੰ ਇੰਨਾ ਸੁੰਦਰ ਸਰੀਰ ਬਖਸ਼ਿਆ ਭਾਈ, ਉਹ ਤੇਰੇ ਖਾਣੇ ਦਾ ਪ੍ਰਬੰਧ ਵੀ ਕਰੇਗਾ। ਜਿਨ ਜੀਉ ਸਿਆ ਸੋ ਰਿਜਕ ਅੰਬੜਾਵੇ, ਸਭ ਘਟ ਭੀਤਰ ਹਾਟ ਚਲਾਵੇ। ਗੁਰੂ ਪਿਆਰੇ ਸਾਧ ਸੰਗਤ ਜੀ, ਇਨਸਾਨ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਹੈ। ਪਰਮਪਿਤਾ ਪਰਮਾਤਮਾ ਰੁਜ਼ਗਾਰ ਦਾ ਪ੍ਰਬੰਧ ਆਪ ਕਰ ਦਿੰਦਾ ਹੈ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਤਾਂ ਗੁਰੂ ਪਿਆਰੇ ਸਾਧ ਸੰਗਤ ਪੱਥਰਾਂ 'ਚ ਵੀ ਜੀਵਨ ਦੇ ਦਿੰਦਾ ਹੈ। ਜਿਨ ਜੀਉ ਦੀਆ ਸੋ ਰਿਜਕ ਅੰਬੜਾਵੇ, ਸਭ ਘਟ ਭੀਤਰ ਹਾਟ ਚਲਾਵੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਗੁਰੂ ਜੀ ਰੋਜ਼ ਹੋਕਾ ਦਿੰਦੇ ਨੇ, ਪਰ ਇਨਸਾਨ ਹੈ ਗੁਰੂ ਪਿਆਰੇ ਸਾਧ ਸੰਗਤ ਸੁਣਦਾ ਨਹੀਂ ਹੈ। ਗੁਰੂ ਜੀ ਕਹਿੰਦੇ, ਭਾਈ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰ, ਭਜਨ ਬੰਦਗੀ ਕਰ, ਮਾਨਵਤਾ ਦੀ ਸੇਵਾ ਕਰ, ਸੱਚ ਦੇ ਮਾਰਗ ਤੇ ਚੱਲ। ਪਰ ਗੁਰੂ ਪਿਆਰੇ ਸਾਧ ਸੰਗਤ ਇਨਸਾਨ ਸੋਚਦਾ ਹੈ, ਕਹਿੰਦਾ ਹੈ ਕਿ ਭਾਈ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਜੇ ਭਜਨ ਬੰਦਗੀ ਕਰਾਂਗਾ ਤਾਂ ਭਾਈ ਕਿਰਤ ਕਮਾਈ ਕਿਸ ਤਰ੍ਹਾਂ ਕਰਾਂਗਾ? ਤੇ ਗੁਰੂ ਪਿਆਰੇ ਸਾਧ ਸੰਗਤ ਗੁਰੂ ਜੀ ਕਹਿੰਦੇ, ਭਾਈ ਕਿਰਤ ਕਮਾਈ ਕਰਦਾ ਹੋਇਆ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਾਂ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਦੇ ਦਰਬਾਰ ਦੇ ਵਿੱਚ ਸਾਡੇ ਨਾਲ ਸਿਮਰਨ ਹੀ ਜਾਏਗਾ, ਮਾਨਵਤਾ ਦੀ ਸੇਵਾ ਹੀ ਜਾਏਗੀ, ਕੀਤੇ ਨੇਕ ਕਰਮ ਹੀ ਜਾਣਗੇ ਗੁਰੂ ਪਿਆਰੇ ਸਾਧ ਸੰਗਤ ਜੀ। ਇਸ ਲਈ ਸਤਿਗੁਰੂ ਜੀ ਕਹਿੰਦੇ ਨੇ, ਭਾਈ ਇਮਾਨਦਾਰੀ ਦੇ ਨਾਲ ਕਿਰਤ ਕਮਾਈ ਕਰਦਾ ਹੋਇਆ ਭਾਈ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰ ਲਾ, ਭਜਨ ਬੰਦਗੀ ਕਰ ਲਾ, ਫਿਕਰ ਨਾ ਕਰ ਭਾਈ, ਉਹ ਪਰਮਪਿਤਾ ਪਰਮਾਤਮਾ ਨੇ ਤੈਨੂੰ ਇੰਨਾ ਸੁੰਦਰ ਜੀਵਨ ਬਖਸ਼ਿਆ ਹੈ, ਤੇਰੇ ਖਾਣੇ ਦਾ, ਤੇਰੇ ਰੋਟੀ ਪਾਣੀ ਦਾ ਪ੍ਰਬੰਧ ਵੀ ਕਰੇਗਾ। ਜਿਨ ਜੀਉ ਦੀਆ ਸੋ ਰਿਜਕ ਅੰਬੜਾਵੇ, ਸਭ ਘਟ ਭੀਤਰ ਹਾਟ ਚਲਾਵੇ। ਉਹ ਪਰਮਪਿਤਾ ਪਰਮਾਤਮਾ ਤਾਂ ਪੱਥਰਾਂ ਦੇ ਵਿੱਚ ਵੀ ਖਾਣਾ ਪਹੁੰਚਾ ਦਿੰਦਾ ਹੈ ਗੁਰੂ ਪਿਆਰੇ ਸਾਧ ਸੰਗਤ ਜੀ। ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਚਨ ਕਰਦੇ ਨੇ, ਕਰ ਬੰਦਗੀ ਸਾਟ ਮੈਂ ਮੇਰਾ, ਹਿਰਦੇ ਨਾਮ ਸੰਭਾਲ ਸਵੇਰਾ। ਭਾਈ ਬੰਦਗੀ ਕਰਾਂ, ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਸਿਮਰਨ ਕਰ ਲਾ, ਮੈਂ ਮੇਰੇ ਦੇ ਹੰਕਾਰ ਨੂੰ ਤਿਆਗ ਦੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਜਿਸ ਇਨਸਾਨ ਦੇ ਮਨ ਦੇ ਵਿੱਚ ਮੈਂ ਦਾ ਹੰਕਾਰ ਹੁੰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਭਾਈ ਉਸ ਇਨਸਾਨ ਤੇ ਪਰਮਪਿਤਾ ਪਰਮਾਤਮਾ ਦੀ ਕਿਰਪਾ ਨਹੀਂ ਹੋ ਸਕਦੀ, ਉਸ ਨੂੰ ਪਰਮਪਿਤਾ ਪਰਮਾਤਮਾ ਨਹੀਂ ਮਿਲ ਸਕਦਾ, ਕਿਉਂਕਿ ਗੁਰੂ ਜੀ ਨੇ ਸਾਫ਼ ਮਨਾ ਕਰ ਦਿੱਤਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਜਿਸ ਇਨਸਾਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਮੈਂ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਨੂੰ ਪਰਮਪਿਤਾ ਪਰਮਾਤਮਾ ਮਿਲ ਹੀ ਨਹੀਂ ਸਕਦਾ। ਕਰ ਬੰਦਗੀ ਸਾਟ ਮੈਂ ਮੇਰਾ। ਇਸੇ ਲਈ ਸਤਿਗੁਰੂ ਜੀ ਕਹਿੰਦੇ, ਭਾਈ ਮੈਂ ਮੇਰੀ ਦੇ ਹੰਕਾਰ ਨੂੰ ਤਿਆਗ ਕੇ ਬਹੁ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰ, ਭਜਨ ਬੰਦਗੀ ਕਰ, ਹਿਰਦੇ ਨਾਮ ਸੰਭਾਰ ਸਵੇਰਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਨਸਾਨ ਆਪਣੇ ਸਰੀਰ ਦੀ ਵਿਚਾਰ ਕਰ ਲੈਂਦਾ ਹੈ ਨਾ, ਸੱਚੇ ਗੁਰੂ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਗੁਰੂ ਦੇ ਦਿਖਾਏ ਮਾਰਗ ਤੇ ਚੱਲਦਾ ਹੈ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚਾ ਗੁਰੂ ਨਾ ਉਹਦੇ ਬੰਦ ਪਏ ਦਰਵਾਜ਼ੇ ਖੋਲ੍ਹ ਦਿੰਦਾ ਹੈ। ਪਰਮ ਪਰਸ ਗੁਰ ਭੇਟੀਏ, ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੇ, ਸੁੱਟ ਕਟ ਬਜਰ ਕਪਾਟ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚਾ ਗੁਰੂ ਇੱਕ ਪਾਰਸ ਦੀ ਤਰ੍ਹਾਂ ਹੈ। ਜਿਸ ਪ੍ਰਕਾਰ ਪਾਰਸ ਦੇ ਨਾਲ ਛੂਹ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਲੋਹਾ ਹੈ ਸੋਨਾ ਬਣ ਜਾਂਦਾ ਹੈ, ਇਸੇ ਤਰ੍ਹਾਂ ਜਿਹੜਾ ਇਨਸਾਨ ਸੱਚੇ ਗੁਰੂ ਦੇ ਸ਼ਰਨ ਦੇ ਵਿੱਚ ਜਾਂਦਾ ਹੈ, ਗੁਰੂ ਦੇ ਵਚਨ ਮੰਨਦਾ ਹੈ, ਗੁਰੂ ਦੇ ਦਿਖਾਏ ਮਾਰਗ ਤੇ ਚੱਲਦਾ ਹੈ, ਤਾਂ ਗੁਰੂ ਪਿਆਰੇ ਸਾਧ ਸੰਗਤ ਸੱਚਾ ਗੁਰੂ ਉਹਦੇ ਬੰਦ ਪਏ ਦਰਵਾਜ਼ੇ ਖੋਲ੍ਹ ਦਿੰਦਾ ਹੈ, ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦਾ ਹੈ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਇਨਸਾਨ ਦਾ ਅਗਿਆਨਤਾ ਦਾ ਹਨੇਰਾ ਫਿਰ ਹੀ ਦੂਰ ਹੋਏਗਾ ਜੇ ਗੁਰੂ ਦੇ ਪਾਵਨ ਪਵਿੱਤਰ ਵਚਨ ਮੰਨ ਕੇ ਗੁਰੂ ਦੇ ਦਿਖਾਏ ਮਾਰਗ ਤੇ ਚੱਲੇਗਾ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਸੱਚਾ ਗੁਰੂ ਨਾ ਉਹਦੇ ਹਿਰਦੇ ਦੇ ਵਿੱਚੋਂ ਹੀ ਪ੍ਰਮਾਤਮਾ ਦਾ ਪ੍ਰਕਾਸ਼ ਪੈਦਾ ਕਰ ਦਿੰਦਾ ਹੈ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਸੱਚਾ ਗੁਰੂ ਕੋਈ ਅਡੰਬਰ ਪਖੰਡ ਕਰਨ ਨੂੰ ਨਹੀਂ ਕਹੇਗਾ, ਉਹ ਸਿਰਫ ਇੱਕ ਹੀ ਗੱਲ ਕਹੇਗਾ ਗੁਰੂ ਪਿਆਰੇ ਸਾਧ ਸੰਗਤ ਜੀ, ਜੀਭਾ ਸੋ ਓੰਕਾਰ ਜਾਪਾ, ਹੱਥਨ ਸੋ ਕਰ ਕਾਰ। ਭਾਈ ਜੀਭਾਂ ਦੇ ਨਾਲ ਓੰਕਾਰ ਬਹੁ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਾ, ਭਜਨ ਬੰਦਗੀ ਕਰਾ, ਮਾਨਵਤਾ ਦੀ ਸੇਵਾ ਕਰ, ਮਾਤਾ ਪਿਤਾ ਦੀ ਸੇਵਾ ਕਰ, ਭਾਈ ਕਿਤੇ ਜਾਣ ਦੀ ਲੋੜ ਨਹੀਂ ਹੈ। ਹੱਥਾਂ ਦੇ ਨਾਲ ਇਮਾਨਦਾਰੀ ਦੀ ਕਿਰਤ ਕਮਾਈ ਕਰਾਂ, ਕਿਤੇ ਜਾਣ ਦੀ ਲੋੜ ਨਹੀਂ ਹੈ। ਭਾਈ ਬਹੁ ਪਰਮਪਿਤਾ ਪਰਮਾਤਮਾ ਤੇਰੇ ਹਿਰਦੇ ਦੇ ਵਿੱਚੋਂ ਹੀ ਤੈਨੂੰ ਮਿਲ ਜਾਵੇਗਾ। ਜੀਭਾ ਸੋ ਓੰਕਾਰ ਜਾਪਾ, ਹੱਥਨ ਸੋ ਕਰ ਕਾਰ, ਰਾਮ ਮਿਲੇ ਘਰ ਆਏ ਕਰ ਕਹੇ ਰਵਿਦਾਸ ਵਿਚਾਰ। ਗੁਰੂ ਜੀ ਕਹਿੰਦੇ, ਮੈਂ ਵਿਚਾਰ ਕੇ ਕਹਿੰਦਾ ਹਾਂ ਕਿ ਭਾਈ ਉਹ ਪਰਮਪਿਤਾ ਪਰਮਾਤਮਾ ਤੇਰੇ ਮਨ ਰੂਪੀ ਮੰਦਰ ਦੇ ਵਿੱਚੋਂ ਹੀ ਮਿਲ ਜਾਵੇਗਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇਮਾਨਦਾਰੀ ਦੀ ਕਿਰਤ ਕਮਾਈ ਕਰਨੀ ਹੈ, ਇਮਾਨਦਾਰੀ ਦੇ ਨਾਲ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਸੱਚੇ ਮਨ ਦੇ ਨਾਲ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਨਾ ਹੈ। ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਚਿੱਤ ਦੇ ਨਾਲ ਸਿਮਰਨ ਕਰਨਾ, ਬਚਨ ਬੰਦਗੀ ਕਰਨੀ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਨਸਾਨ ਸੱਚੇ ਮਨ ਦੇ ਨਾਲ ਸਿਮਰਨ ਕਰੇਗਾ, ਗੁਰੂ ਦੇ ਵਚਨ ਮੰਨੇਗਾ, ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੇ ਹਿਰਦੇ ਦੇ ਵਿੱਚੋਂ ਹੀ ਪ੍ਰਕਾਸ਼, ਪਰਮਪਿਤਾ ਪਰਮਾਤਮਾ ਦਾ ਜਿਹੜਾ ਪ੍ਰਕਾਸ਼ ਹੈ, ਪੈਦਾ ਹੋ ਜਾਵੇਗਾ।
ਅੰਦਰੋਂ ਹੀ ਪਰਮਪਿਤਾ ਪਰਮਾਤਮਾ ਮਿਲ ਜਾਵੇਗਾ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਉਸ ਨੂੰ ਪ੍ਰਾਪਤ ਕਰਨ ਦੇ ਲਈ ਗੁਰੂ ਦੇ ਬਚਨ ਮੰਨ ਕੇ ਖੁਦ ਮਿਹਨਤ ਕਰਨੀ ਪਵੇਗੀ। ਗੁਰੂ ਰਸਤਾ ਦਿਖਾ ਸਕਦਾ ਗੁਰੂ ਪਿਆਰੇ ਸਾਧ ਸੰਗਤ ਜੀ, ਪਰ ਚੱਲਣਾ ਇਨਸਾਨ ਨੇ ਹੀ ਆ, ਮਿਹਨਤ ਖੁਦ ਹੀ ਕਰਨੀ ਪਵੇਗੀ ਗੁਰੂ ਪਿਆਰੇ ਸਾਧ ਸੰਗਤ ਜੀ। ਜਦੋਂ ਅਸੀਂ ਸੱਚੇ ਮਨ ਦੇ ਨਾਲ ਪਰਮਪਿਤਾ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਮਿਹਨਤ ਕਰਾਂਗੇ ਤਾਂ ਗੁਰੂ ਪਿਆਰੇ ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਪਰਮਪਿਤਾ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਵੇਗੀ, ਕਿਉਂਕਿ ਖੋਜ ਤਾਂ ਕਰਨੀ ਪਵੇਗੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਖੋਜ ਕਰੇਗਾ ਉਸੇ ਨੂੰ ਮਿਲੇਗਾ ਗੁਰੂ ਪਿਆਰੇ ਸਾਧ ਸੰਗਤ ਜੀ। ਜੋ ਇਨਸਾਨ ਆਪਣੇ ਸਰੀਰ ਦੀ ਵਿਚਾਰ ਕਰੇਗਾ, ਅਪ ਤਨ ਕਾ ਜੋ ਕਰੇ ਵਿਚਾਰ, ਗੁਰੂ ਜੀ ਦੇ ਬਚਨ ਨੇ ਨਾ, ਜੋ ਇਨਸਾਨ ਆਪਣੇ ਸਰੀਰ ਦੀ ਵਿਚਾਰ ਕਰ ਲੈਂਦਾ ਹੈ, ਆਪਣੇ ਅੰਦਰ ਬੈਠੇ ਪਰਮਪਿਤਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਭਾਈ ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਉਹ ਜਮਾਂ ਦੇ ਵਿੱਚ ਖੁਆਰ ਨਹੀਂ ਹੁੰਦਾ ਗੁਰੂ ਪਿਆਰੇ ਸਾਧ ਸੰਗਤ ਜੀ। ਜਮਾਂ ਤੋਂ ਕਦੇ ਡਰਦਾ ਨਹੀਂ ਹੈ। ਜਮਾਂ ਤੋਂ ਉਹ ਡਰੇਗਾ ਜੋ ਗਲਤ ਕੰਮ ਕਰੇਗਾ, ਜੋ ਨਸ਼ੇ ਕਰੇਗਾ, ਗੁਰੂ ਪਿਆਰੇ ਸਾਧ ਸੰਗਤ ਜੀ ਕਿਸੇ ਨੂੰ ਗਲਤ ਰਸਤੇ ਤੇ ਚਲਾਏਗਾ, ਜੋ ਕਿਸੇ ਨਾਲ ਠੱਗੀ ਬੇਈਮਾਨੀ ਕਰੇਗਾ, ਗੁਰੂ ਪਿਆਰੇ ਸਾਧ ਸੰਗਤ ਜੀ ਜਮਾਂ ਤੋਂ ਉਹ ਡਰੇਗਾ। ਜੋ ਗੁਰੂ ਦੇ ਵਚਨ ਮੰਨੇਗਾ, ਸੱਚ ਦੇ ਮਾਰਗ ਤੇ ਚੱਲੇਗਾ, ਕਦੇ ਨਹੀਂ ਡਰੇਗਾ। ਜਮਾਂ ਨੂੰ ਵੀ ਚੈਲੰਜ ਕਰ ਦੇਵੇਗਾ ਗੁਰੂ ਪਿਆਰੇ ਸਾਧ ਸੰਗਤ ਜੀ। ਉਰਵਾਰ ਪਾਰ ਕੇ ਦਾਨੀਆਂ ਲਿਖ ਲੈ ਆਲ ਪਤਾਲ, ਮੋਹਿ ਜਮ ਡੰਡ ਨਾ ਲਾਗਈ ਤਜ ਲੈ ਸਰਬ ਜੰਜਾਲ। ਜਿਹੜਾ ਇਨਸਾਨ ਸੰਸਾਰ ਦੇ ਸਾਰੇ ਜੰਜਾਲਾਂ ਨੂੰ ਤਿਆਗ ਕੇ, ਅਡੰਬਰਾ ਪਖੰਡਾਂ ਵਹਿਮਾਂ ਭਰਮਾਂ ਨੂੰ ਤਿਆਗ ਕੇ ਗੁਰੂ ਦੇ ਮਾਰਗ ਤੇ ਚੱਲਦਾ ਹੈ, ਗੁਰੂ ਦੇ ਦਿਖਾਏ ਹੋਏ ਰਸਤੇ ਤੇ ਚੱਲਦਾ ਹੈ, ਗੁਰੂ ਪਿਆਰੇ ਸਾਧ ਸੰਗਤ ਜੀ ਜਮਾਂ ਨੂੰ ਵੀ ਚੈਲੰਜ ਕਰ ਦਿੰਦਾ ਹੈ, ਜਮਾਂ ਤੋਂ ਵੀ ਨਹੀਂ ਡਰਦੇ, ਕਿਉਂਕਿ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਲੇ ਦੇ ਲਵੇ ਵੀ ਨਹੀਂ ਆਉਂਦੇ ਗੁਰੂ ਪਿਆਰੇ ਸਾਧ ਸੰਗਤ ਜੀ ਜਮ। ਸਤਿਗੁਰੂ ਜੀ ਦੇ ਵਚਨ ਨੇ ਨਾ, ਨਾਮ ਲੇਤ ਜਮ ਨੇੜ ਨਾ ਆਵੇ। ਜੋ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਦੇ ਨੇ, ਸੱਚ ਦੇ ਮਾਰਗ ਤੇ ਚੱਲਦੇ ਨੇ, ਜਮ ਉਹਨਾਂ ਦੇ ਨੇੜੇ ਨਹੀਂ ਆਉਂਦੇ ਗੁਰੂ ਪਿਆਰੇ ਸਾਧ ਸੰਗਤ ਜੀ। ਇਸੇ ਲਈ ਸਤਿਗੁਰੂ ਜੀ ਵਚਨ ਕਰਦੇ ਨੇ, ਭਾਈ ਕਰ ਬੰਦਗੀ ਸਾਟ ਮੈਂ ਮੇਰਾ, ਹਿਰਦੇ ਨਾਮ ਸੰਭਾਰ ਸਵੇਰਾ। ਭਾਈ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਾ, ਸਿਮਰਨ ਕਰਾ। ਅੱਗੇ ਗੁਰੂ ਜੀ ਸਮਝਾਉਂਦੇ ਨੇ, ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀਜੈ ਦਿਸੇ ਅੰਧਿਆਰਾ। ਗੁਰੂ ਪਿਆਰੇ ਸਾਧ ਸੰਗਤ ਜੀ, ਇਨਸਾਨ ਨਾ ਆਪਣੇ ਆਪ ਨੂੰ ਸਵਾਰਨ ਤੇ ਲੱਗਿਆ ਹੈ। ਜਨਮ ਸਿਰਾਨੋ ਪੰਥ ਨਾ ਸਵਾਰਾ, ਪਰ ਗੁਰੂ ਜੀ ਕਹਿੰਦੇ ਭਾਈ ਆਪਣੇ ਆਪ ਨੂੰ ਹੀ ਸਵਾਰਦਾ ਰਹੇਗਾ, ਕਦੇ ਭਾਈ ਜਾਣ ਦਾ ਜਿਹੜਾ ਰਸਤਾ ਹੈ, ਪਰਲੋਕ ਦਾ ਰਸਤਾ ਹੈ, ਆਪਣਾ ਪੰਥ ਕਿਉਂ ਸਵਾਰਿਆ। ਬਹੁਤੇ ਇਨਸਾਨ ਨੇ ਗੁਰੂ ਪਿਆਰੀ ਸਾਧ ਸੰਗਤ ਸਾਰਾ ਜਨਮ ਹੈ ਆਪਣੇ ਆਪ ਨੂੰ ਸਵਾਰਨ ਤੇ ਲੱਗੇ ਰਹਿੰਦੇ ਨੇ, ਪਰ ਗੁਰੂ ਜੀ ਕਹਿੰਦੇ ਭਾਈ ਦੂਜਿਆਂ ਬਾਰੇ ਵੀ ਸੋਚ, ਸਮਾਜ ਦੇ ਬਾਰੇ ਵੀ ਸੋਚ, ਭਾਈ ਸਮਾਜ ਦਾ ਹੱਥ ਵੀ ਫੜ, ਮਾਨਵਤਾ ਦੀ ਸੇਵਾ ਕਰਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਨਸਾਨ ਮਾਨਵਤਾ ਦੀ ਸੇਵਾ ਕਰਦਾ ਹੈ ਨਾ, ਉਹ ਅਮਰ ਹੋ ਜਾਂਦਾ ਹੈ। ਜਿਸ ਪ੍ਰਕਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ, ਕਾਂਸੀ ਰਾਮ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕੀਤੀ ਸੀ, ਸਮਾਜ ਦਾ ਹੱਥ ਫੜਿਆ ਸੀ ਗੁਰੂ ਪਿਆਰੀ ਸਾਧ ਸੰਗਤ ਜੀ। ਅੱਜ ਸਾਰੇ ਵਰਲਡ ਦੇ ਵਿੱਚ ਉਹਨਾਂ ਦੀ ਜੈ ਜੈਕਾਰ ਹੈ। ਇਸੇ ਲਈ ਸਤਿਗੁਰੂ ਜੀ ਕਹਿੰਦੇ ਭਾਈ ਆਪਣਾ ਜਿਹੜਾ ਜਨਮ ਸਵਾਰਨਾ ਚੰਗੀ ਗੱਲ ਹੈ, ਪਰ ਭਾਈ ਨਾਲ ਨਾਲ ਸਮਾਜ ਦੀ ਵੀ ਸੇਵਾ ਕਰ, ਮਾਨਵਤਾ ਦੀ ਵੀ ਸੇਵਾ ਕਰ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ ਪਤਾ ਨਹੀਂ ਹੈ ਕਦੋਂ ਪਰਮਪਿਤਾ ਪਰਮਾਤਮਾ ਦਾ ਬੁਲਾਵਾ ਆ ਜਾਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਜਮਦੂਤਾਂ ਨੇ ਆ ਕੇ ਘੇਰਾ ਪਾ ਲੈਣਾ ਹੈ ਨਾ, ਤਾਂ ਸਤਿਗੁਰੂ ਜੀ ਕਹਿੰਦੇ ਭਾਈ ਸਾਂਝ ਪਰੀ ਜੈ ਦਿਸੇ ਅੰਧਿਆਰਾ। ਤੇ ਗੁਰੂ ਪਿਆਰੀ ਸਾਧ ਸੰਗਤ ਸਾਡੀਆਂ ਜਿਹੜੀਆਂ ਦਸੇ ਦਰਵਾਜ਼ੇ ਨੇ ਨਾ, ਉਹ ਬੰਦ ਹੋ ਜਾਂਦੇ ਨੇ। ਦਸੇ ਗਿਆਨ ਇੰਦਰੀਆਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਦੇ ਵਿੱਚ ਅੰਧਕਾਰ ਹਨੇਰਾ ਹੋ ਜਾਂਦਾ ਹੈ ਜਦੋਂ ਪਰਮਪਿਤਾ ਪਰਮਾਤਮਾ ਦਾ ਬੁਲਾਵਾ ਆ ਜਾਂਦਾ ਹੈ। ਜਦੋਂ ਸਿਰ ਦੇ ਉੱਤੇ ਜਮਦੂਤ ਖੜੇ ਹੁੰਦੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਇਨਸਾਨ ਬੋਲਣਾ ਚਾਹੁੰਦਾ ਹੈ, ਬੋਲ ਨਹੀਂ ਪਾਉਂਦਾ। ਇਸ ਲਈ ਸਤਿਗੁਰੂ ਜੀ ਕਹਿੰਦੇ ਭਾਈ ਆਪਣਾ ਪੰਥ ਸਵਾਰ ਲਾ, ਪਤਾ ਨਹੀਂ ਭਾਈ ਪਰਮਪਿਤਾ ਪਰਮਾਤਮਾ ਦਾ ਕਦੋਂ ਬੁਲਾਵਾ ਆ ਜਾਏ। ਅੰਤ ਦੇ ਵਿੱਚ ਗੁਰੂ ਜੀ ਸਮਝਾ ਰਹੇ ਨੇ, ਕਹੈ ਰਵਿਦਾਸ ਨਿਦਾਨ ਦੀਵਾਨੇ, ਚਿਤਸ ਨਾਹੀ ਦੁਨੀਆ ਫਨ ਖਾਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਕਿ ਹੇ ਨਿਦਾਨ, ਹੇ ਮੂਰਖ ਇਨਸਾਨ, ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰ ਲਾ, ਭਜਨ ਬੰਦਗੀ ਕਰ ਲਾ। ਚਿਤਸ ਨਾਹੀ ਦੁਨੀਆ ਫਨ ਖਾਨੇ। ਤੇ ਗੁਰੂ ਪਿਆਰੀ ਸਾਧ ਸੰਗਤ, ਇਹ ਜਿਹੜਾ ਸੰਸਾਰ ਹੈ ਨਾਸਵਾਨ ਹੈ। ਇਸ ਸੰਸਾਰ ਦੇ ਵਿੱਚ ਕੋਈ ਹਮੇਸ਼ਾ ਰਹਿਣੇ ਲਈ ਨਹੀਂ ਆਇਆ। ਗੁਰੂ ਪਿਆਰੀ ਸਾਧ ਸੰਗਤ, ਸਭ ਨੇ ਚਲੇ ਜਾਣਾ ਹੈ। ਗੁਰੂ ਜੀ ਦਾ ਪਹਿਲਾ ਵਚਨ ਆਇਆ ਸੀ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹੇ ਥਿਰ ਨਾਹੀ। ਜੋ ਦਿਨ ਚੜਿਆ ਹੈ ਉਸਨੇ ਬੀਤ ਹੀ ਜਾਣਾ ਹੈ। ਇਸ ਲਈ ਸਤਿਗੁਰੂ ਜੀ ਅੰਤ ਦੇ ਵਿੱਚ ਸਮਝਾਉਂਦੇ ਨੇ, ਭਾਈ ਹੇ ਨਿਦਾਨ ਪੁਰਸ਼ਾ, ਹੇ ਮੂਰਖ ਇਨਸਾਨ, ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰ, ਬਚਨ ਬੰਦਗੀ ਕਰ, ਮਾਨਵਤਾ ਦੀ ਸੇਵਾ ਕਰ, ਤੇਰਾ ਜਿਹੜਾ ਜਨਮ ਹੈ ਵਿਅਰਥ ਜਾ ਰਿਹਾ ਹੈ। ਇਹ ਸੰਸਾਰ ਨਾਸਵਾਨ ਹੈ ਬੇਟਾ, ਚਿਤਸ ਨਾਹੀ ਦੁਨੀਆ ਫਨ ਖਾਨੇ। ਕਿ ਭਾਈ ਪਰਮਪਿਤਾ ਪਰਮਾਤਮਾ ਨੂੰ ਚੇਤੇ ਕਰ ਲਾ, ਚਿੱਤ ਦੇ ਨਾਲ ਸਿਮਰਨ ਕਰ, ਵਚਨ ਬੰਦਗੀ ਕਰ, ਭਾਈ ਆਪਣੇ ਜੀਵਨ ਨੂੰ ਸੱਚ ਕਰਕੇ ਜਾਣ ਲਾ। ਉਹ ਪਰਮਪਿਤਾ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਆਪਣੇ ਜੀਵਨ ਦੀ ਸੱਚਾਈ ਪਤਾ ਕਰਨ ਦੇ ਵਾਸਤੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਪਰਮਪਿਤਾ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕੋਈ ਅਡੰਬਰ ਪਖੰਡ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਕਰਮਕਾਂਡ ਕਰਨ ਦੀ ਜ਼ਰੂਰਤ ਨਹੀਂ ਹੈ।
ਸਤਿਗੁਰੂ ਜੀ ਕਹਿੰਦੇ, ਭਾਈ ਆਪਣੇ ਘਰ ਪਰਿਵਾਰ ਦੇ ਵਿੱਚ ਰਹਿੰਦਾ ਹੋਇਆ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ, ਇਮਾਨਦਾਰੀ ਦੀ ਕਿਰਤ ਕਮਾਈ ਕਰਦਾ ਹੋਇਆ, ਮਾਨਵਤਾ ਦੀ ਸੇਵਾ ਕਰ, ਪਰਮ ਪਿਤਾ ਪਰਮਾਤਮਾ ਦਾ ਚਿੱਤ ਦੇ ਨਾਲ ਸਿਮਰਨ ਕਰ, ਅੰਮ੍ਰਿਤ ਵੇਲਾ ਸੰਭਾਲ। ਸੋਹੰਗ ਸੋਹੰਗ ਉਚਾਰੀਏ, ਅੰਮ੍ਰਿਤ ਵੇਲਾ ਗਿਆਨ। ਅੰਮ੍ਰਿਤ ਵੇਲੇ ਉੱਠ ਭਾਈ ਸੋਹੰਗ ਦਾ ਜਾਪ ਕਰ, ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰ, ਮਾਨਵਤਾ ਦੀ ਸੇਵਾ ਕਰ। ਕਿਤੇ ਜਾਣ ਦੀ ਲੋੜ ਨਹੀਂ ਹੈ ਭਾਈ, ਉਹ ਪਰਮ ਪਿਤਾ ਪਰਮਾਤਮਾ ਤੇਰੇ ਅੰਦਰੋਂ ਹੀ ਤੈਨੂੰ ਮਿਲ ਜਾਵੇਗਾ। ਨੇਕ ਕਮਾਈ ਜੋ ਕਰੇ, ਗ੍ਰਹਿ ਤਜ ਬਨ ਨਾ ਜਾਏ, ਰਵਿਦਾਸ ਪਿਆਰਾ ਰਾਮ ਤੋ ਗ੍ਰਹਿ ਮੇ ਮਿਲਨੇ ਆਏ। ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਨੇਕ ਕਮਾਈ ਕਰਦੇ ਨੇ, ਇਮਾਨਦਾਰੀ ਦੀ ਕਿਰਤ ਕਮਾਈ ਕਰਦੇ ਨੇ, ਉਹਨਾਂ ਇਨਸਾਨਾਂ ਤੇ ਗੁਰੂ ਪਿਆਰੇ ਸਾਧ ਸੰਗਤ ਗੁਰੂ ਦੀ ਅਪਾਰ ਕਿਰਪਾ ਹੁੰਦੀ ਹੈ। ਸੋ ਆਈਏ, ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਗੁਰੂ ਜੀ ਨੇ ਸਾਨੂੰ ਉਪਦੇਸ਼ ਬਖਸ਼ਿਆ ਹੈ ਕਿ ਭਾਈ ਜਾਗ ਜਾ, ਕਿਆ ਸੋਇਆ ਤੂੰ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਭਾਈ ਤੂੰ ਅਗਿਆਨਤਾ ਦੀ ਨੀਂਦ ਚੋਂ ਜਾਗ ਜਾ, ਕਿਉਂ ਸੋਇਆ ਪਿਆ ਹੈ? ਪਤਾ ਨਹੀਂ ਭਾਈ ਪਰਮ ਪਿਤਾ ਪਰਮਾਤਮਾ ਦਾ ਕਦੋਂ ਬੁਲਾਵਾ ਆ ਜਾਏ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਆਇਆ ਫਰਮਾਨ, ਜਦੋਂ ਪਰਮ ਪਿਤਾ ਪਰਮਾਤਮਾ ਦਾ ਗੁਰੂ ਪਿਆਰੇ ਸਾਧ ਸੰਗਤ ਜੀ ਪਤਾ ਨਹੀਂ ਕਦੋਂ ਚਲੇ ਜਾਣਾ ਹੈ, ਪਲ ਦਾ ਭਰੋਸਾ ਨਹੀਂ ਹੈ। ਇਸ ਲਈ ਸਤਿਗੁਰੂ ਜੀ ਕਹਿੰਦੇ, ਭਾਈ ਜੋ ਸਵਾਸ ਪਰਮ ਪਿਤਾ ਪਰਮਾਤਮਾ ਨੇ ਬਖਸ਼ੇ ਨੇ ਨਾ, ਉਹ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰਕੇ, ਭਜਨ ਬੰਦਗੀ ਕਰਕੇ, ਮਾਨਵਤਾ ਦੀ ਸੇਵਾ ਕਰਕੇ ਭਾਈ ਉਹ ਪਰਮ ਪਿਤਾ ਪਰਮਾਤਮਾ ਦੇ ਲੇਖੇ ਦੇ ਵਿੱਚ ਲਾ ਲਓ। ਸੋ ਗੁਰੂ ਪਿਆਰੇ ਸਾਧ ਸੰਗਤ, ਬੜੇ ਜਨਮਾਂ ਦੇ ਵਿਛੜੇ ਹੋਏ ਹਾਂ ਉਹ ਪਰਮ ਪਿਤਾ ਪਰਮਾਤਮਾ ਤੋਂ। ਗੁਰੂ ਜੀ ਦੇ ਵਚਨ ਨੇ ਨਾ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸੋ ਆਈਏ ਗੁਰੂ ਪਿਆਰੇ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਸਾਨੂੰ ਪੂਰਨ ਗੁਰੂ ਮਿਲੇ ਨੇ। ਇਹ ਜਨਮ ਗੁਰੂ ਜੀ ਦੇ ਲੇਖੇ ਦੇ ਵਿੱਚ ਲਾ ਕੇ ਗੁਰੂ ਦੇ ਦਿਖਾਏ ਮਾਰਗ ਤੇ ਚੱਲੀਏ, ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰੀਏ, ਮਾਨਵਤਾ ਦੀ ਸੇਵਾ ਕਰੀਏ ਤੇ ਆਪਣੇ ਜੀਵਨ ਨੂੰ ਸੱਚ ਕਰਕੇ ਜਾਈਏ। ਉਹ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਭੇਜਿਆ ਹੀ ਇਸ ਦੇ ਲਈ ਹੈ ਕਿ ਅਸੀਂ ਆਪਣੇ ਜੀਵਨ ਨੂੰ ਸੱਚ ਕਰਕੇ ਜਾਣ ਲਈਏ। ਅੱਜ ਗੁਰੂ ਜੀ ਦਾ ਵਚਨ ਆਇਆ ਹੈ, ਕਿਆ ਸੋਇਆ ਤੂੰ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਕਿ ਬੇਟਾ ਤੈਂ ਆਪਣੇ ਜੀਵਨ ਨੂੰ ਸੱਚ ਕਰਕੇ ਜਾਣਾ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਆਈਏ ਆਪਾਂ ਵੀ ਆਪਣੇ ਜੀਵਨ ਨੂੰ ਸੱਚ ਕਰਕੇ ਚੱਲੀਏ ਤੇ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਭਜਨ ਬੰਦਗੀ ਕਰੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜਪ ਮਨ ਸਤਨਾਮ, ਸਦਾ ਹੀ ਸਤਨਾਮ, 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 ਸਤਨਾਮ ਜੀ।